Punjab ਦੇ ਵਿੱਚ ਲਗਾਤਾਰ ਵੱਧ ਰਹੇ ਗੈਂਗਸਟਰਵਾਦ ਅਤੇ ਨਸ਼ਿਆਂ ਦੇ ਖਿਲਾਫ ਪੰਜਾਬ ਪੁਲਿਸ ਵੱਲੋਂ ਚਲਾਇਆ ਗਿਆ ਆਪਰੇਸ਼ਨ ਪ੍ਰਹਾਰ। ਕੀ ਹੁਣ ਲੋਕ ਇਸ ਤੋਂ ਬਾਅਦ ਕਰਨਗੇ ਸੇਫ ਮਹਿਸੂਸ? ਤੁਸੀਂ ਜੁੜੇ ਹੋ khabarnama ਦੇ ਨਾਲ, Jagtar ਸਿੰਘ ਸਭ ਦਾ ਸਵਾਗਤ ਕਰਦਾ ਏ। ਜਿਵੇਂ ਕਿ ਮੌਜੂਦਾ ਸਰਕਾਰ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਵੱਲੋਂ ਕਿਹਾ ਗਿਆ ਕਿ Punjab ਨੂੰ ਰੰਗਲਾ Punjab ਬਣਾਇਆ ਜਾਵੇਗਾ, Punjab ਦੇ ਵਿੱਚ ਗੈਂਗਸਟਰਵਾਦ ਅਤੇ ਨਸ਼ੇ ਨੂੰ ਨਹੀਂ ਰਹਿਣ ਦਿੱਤਾ ਜਾਵੇਗਾ। ਪਿਛਲੇ ਸਮੇਂ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ ਸੀ ਅਤੇ ਹੁਣ ਪ੍ਰਹਾਰ ਚਲਾਇਆ ਗਿਆ ਸੀ, ਜਿਸ ਦੇ ਤਹਿਤ ਇਹਨਾਂ ਸਾਰੇ ਮਾੜੇ ਅਨਸਰਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਸੀ, ਜਿਸ ਨੂੰ ਲੈ ਕੇ ਪੂਰੇ Punjab ਦੇ ਵਿੱਚ ਹੁਣ ਦੂਜਾ ਫੇਸ ਸ਼ੁਰੂ ਕੀਤਾ ਗਿਆ ਸੀ ਆਪਰੇਸ਼ਨ ਪ੍ਰਹਾਰ ਦਾ। ਇਸ ਨੂੰ ਲੈ ਕੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੁਣ ਤੱਕ ਕਈ ਅਜਿਹੇ ਲੋਕ ਜਾਂ ਗੈਂਗਸਟਰ ਨਾਲ ਸੰਬੰਧਿਤ ਸੀ ਜਾਂ ਕੁਝ ਲੋਕ ਅਜਿਹੇ ਸੀ ਜੋ ਗਲਤ ਪ੍ਰਵਿਰਤੀ ਵਿੱਚ ਸਨ, ਉਹਨਾਂ ਨੂੰ ਜਿਹੜਾ ਹੈਗਾ ਫੜਿਆ ਗਿਆ ਏ। ਫਿਲਹਾਲ ਇਸ ਮਾਮਲੇ ਦੇ ਵਿੱਚ ਫਰੀਦਕੋਟ ਪੁਲਿਸ ਵੱਲੋਂ ਵੀ ਦਾਅਵਾ ਕੀਤਾ ਗਿਆ ਹੈ ਕਿ ਉਹਨਾਂ ਵੱਲੋਂ ਸਾਰੇ ਹੀ ਮਾੜੇ ਅਨਸਰਾਂ ਦੇ ਖਿਲਾਫ ਨੱਥ ਪਾਈ ਗਈ ਹੈ। ਹੁਣ ਸਵਾਲ ਖੜੇ ਇਹ ਹੁੰਦੇ ਨੇ ਕਿ ਹੁਣ ਜੋ ਆਪਰੇਸ਼ਨ ਪ੍ਰਹਾਰ ਚੱਲਿਆ ਸੀ, ਇਸ ਤੋਂ ਬਾਅਦ ਕੀ ਫਰੀਦਕੋਟ ਦੇ ਜਾਂ Punjab ਦੇ ਲੋਕ ਸੇਫ ਮਹਿਸੂਸ ਕਰ ਸਕਣਗੇ? ਜੋ ਪਿਛਲੇ ਸਮੇਂ ਗੋਲੀ ਦੀਆਂ ਜਾਂ ਗੈਂਗਸਟਰਾਂ ਵੱਲੋਂ ਧਮਕੀਆਂ ਜਾਂ ਹੋਰ ਕਈ ਵਾਰਦਾਤਾਂ ਹੁੰਦੀਆਂ ਸਨ, ਕੀ ਉਹ ਦੁਬਾਰਾ ਹੁਣ ਨਹੀਂ ਹੋਣਗੀਆਂ? ਤੁਸੀਂ ਵੀ ਸੁਣੋ ਫਰੀਦਕੋਟ ਦੇ ਵਾਸੀਓ, ਕੀ ਹੁਣ ਤੁਸੀਂ ਸੇਫ ਹੋ ਜਾਂ ਨਹੀਂ? ਐਸਐਸਪੀ ਫਰੀਦਕੋਟ ਪ੍ਰਗਿਆ ਜੈਨ ਦੀ ਜ਼ੁਬਾਨੀ।
ਪ੍ਰਹਾਰ ਇੱਕ ਤੇ ਪ੍ਰਹਾਰ ਦੋ ਹੋਇਆ, ਇਸ ਤੋਂ ਵੱਡੀਆਂ ਗ੍ਰਿਫਤਾਰੀਆਂ ਕੀਤੀਆਂ ਗਈਆਂ। ਕੀ ਲੱਗਦਾ ਇਸ ਤੋਂ ਬਾਅਦ ਹੁਣ ਫਰੀਦਕੋਟ ਦੇ ਵਿੱਚ ਕੋਈ ਵਾਰਦਾਤ ਨਹੀਂ ਹੋਵੇਗੀ ਤੇ ਜਾਂ ਵੀ ਲੋਕ ਬਿਲਕੁਲ ਸੇਫ ਮਹਿਸੂਸ ਕਰ ਸਕਦੇ, ਕਿਉਂਕਿ ਪਿਛਲੇ ਸਮੇਂ ਕਾਫੀ ਵਾਰਦਾਤਾਂ ਹੋਈਆਂ ਤੇ ਕਾਫੀ Punjab ਪੁਲਿਸ ਦੇ ਇਸ ਚੀਜ਼ ਨੂੰ ਲੈ ਕੇ ਸਵਾਲ ਉੱਠਦੇ ਸੀ?
ਦੇਖੀਏ, ਅਗਰ ਅਸੀਂ ਫਰੀਦਕੋਟ ਦੀ ਡੇਟਾ ਐਨਾਲਾਈਜ਼ ਕਰੀਏ ਤਾਂ ਵੀਹ ਸੌ ਚੌਵੀ ਔਰ ਵੀਹ ਸੌ ਪੱਚੀ ਚ ਜਿੰਨਾ ਡਿਫਰੈਂਸ ਸੀ, ਉਹ ਮੈਂ ਤੁਹਾਡੇ ਮਾਧਿਅਮ ਰਾਹੀਂ ਆਲਰੇਡੀ ਮੈਂ ਦੱਸ ਚੁੱਕੀ ਹਾਂ। There is a thirty-seven percent decline in crime, ਜਿਹੜਾ ਕਿ ਅਸੀਂ ਪ੍ਰੋਪਰ ਡੇਟਾ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਦੇ ਸਾਹਮਣੇ ਰੱਖ ਰਹੇ ਹਾਂ, ਯਾਨੀ ਇਹਨੂੰ ਤਾਂ ਕੋਈ ਫਜ ਨਹੀਂ ਕਰ ਸਕਦਾ ਹੈ। ਕ੍ਰਾਈਮ ਕੋ ਰੋਕਣਾ ਪੁਲਿਸ ਦਾ ਕੰਮ ਹੈ, prevention and detection of crime. ਹੁਣ ਕ੍ਰਾਈਮ 'ਚ ਵੀ there are multiple layers of crime. ਜਿਵੇਂ ਕੱਲ ਦੋ ਮਰਡਰਸ ਹੋਏ, ਬਟ ਉਹ ਇੱਕ ਪਰਸਨਲ ਮੋਟਿਵਸ ਨੂੰ ਲੈ ਕੇ, ਪਰਸਨਲ ਰੰਜਿਸ਼ਾਂ ਨੂੰ ਲੈ ਕੇ ਮਰਡਰਸ ਹੋਏ। ਪੁਲਿਸ ਨੇ ਬਾਰਾਂ ਘੰਟਿਆਂ ਤੋਂ ਵੀ ਘੱਟ ਸਮੇਂ 'ਚ ਉਹਨਾਂ ਨੂੰ ਟਰੇਸ ਵੀ ਕੀਤਾ, ਦੋਸ਼ੀਆਂ ਨੂੰ ਅਰੈਸਟ ਵੀ ਕੀਤਾ। ਜਿਹੜੀ ਅਸੀਂ ਵਿਜ਼ੀਬਲ ਪੁਲਿਸਿੰਗ ਕਰ ਰਹੇ ਹਾਂ, ਜਿੰਨੀ ਸਾਡੇ ਕੋਲ ਰਿਸੋਰਸਸ ਹੈ, ਉਹਦੇ ਵਿੱਚ ਅਸੀਂ ਨਾਕਿਆਂ ਤੇ ਰਹਿੰਦੇ ਹਾਂ, ਅਸੀਂ ਪੈਟਰੋਲਿੰਗ ਕਰਦੇ ਹਾਂ, ਯਾਨੀ ਸਾਡੇ ਵੱਲੋਂ ਸਾਡੀ ਜਿਹੜੀ ਡਿਊਟੀ ਹੈ ਉਹ ਅਸੀਂ ਪੂਰੀ ਤਰ੍ਹਾਂ ਇਮਾਨਦਾਰੀ ਨਾਲ ਨਿਭਾ ਰਹੇ ਹਾਂ। ਪਬਲਿਕ ਦਾ ਸਾਨੂੰ ਇਹਦੇ ਵਿੱਚ ਪੂਰਾ ਸਹਿਯੋਗ ਮਿਲ ਰਿਹਾ ਹੈ, ਮੀਡੀਆ ਕਲੀਗਸ ਦਾ ਸਾਨੂੰ ਇਹਦੇ ਵਿੱਚ ਪੂਰਾ ਸਹਿਯੋਗ ਮਿਲ ਰਿਹਾ ਹੈ, ਤਾਂ ਹੀ ਕਰਕੇ ਅਸੀਂ ਪਿਛਲੇ ਸਾਲਾਂ ਦੇ ਕੰਪੈਰੀਜ਼ਨ 'ਚ ਕ੍ਰਾਈਮ ਨੂੰ ਘਟਾਉਣ 'ਚ ਕਾਮਯਾਬ ਹੋਏ ਹਾਂ।
ਜਿਹੜਾ ਕ੍ਰਾਈਮ ਹੋ ਜਾਂਦਾ ਹੈ, ਉਹਦੇ ਵਿੱਚ ਵੀ ਇਹ ਹੁੰਦਾ ਹੈ ਕਿ ਬਹੁਤ ਵਾਰ ਇੱਕ ਫੇਕ ਇਨਫੋਰਮੇਸ਼ਨ ਬਾਹਰ ਆਉਂਦੀ ਹੈ, ਤੱਥ ਕੁਝ ਹੋਰ ਹੁੰਦੇ ਹੈ, ਸੈਂਸੇਸ਼ਨਲਾਈਜ਼ ਹੋ ਜਾਂਦਾ ਹੈ, ਲੋਕਾਂ ਤੱਕ ਸਹੀ ਤੱਥ ਨਹੀਂ ਪਹੁੰਚ ਪਾਉਂਦੇ। ਤਾਂ ਇਹ 'ਚ ਮੈਨੂੰ ਤੁਹਾਡਾ ਬਹੁਤ ਜ਼ਿਆਦਾ ਸਹਿਯੋਗ ਇਹ 'ਚ ਮਿਲਦਾ ਹੈ ਕਿ ਤੁਸੀਂ immediately in real time police the version ਲੋਕਾਂ ਤੱਕ ਲੈ ਕੇ ਜਾਂਦੇ ਹੋ। ਉਸ ਤੋਂ ਬਾਅਦ ਜਿਹੜੀ ਇਹ ਕ੍ਰਾਈਮ ਹੈ, ਜਿਹੜੀ ਪਰਸਨਲ ਕ੍ਰਾਈਮ ਹੈ, ਉਹਨੂੰ ਇਮੀਡੀਏਟਲੀ ਡਿਟੈਕਟ ਕਰਨਾ ਇਹ ਸਾਡੀ ਡਿਊਟੀ ਹੈ, ਇਹ ਅਸੀਂ ਕਰ ਰਹੇ ਹਾਂ। ਸੋ ਸਾਡੇ ਵੱਲੋਂ ਇੱਕ ਪ੍ਰੋਪਰ ਡੈਡੀਕੇਸ਼ਨ ਨਾਲ ਆਪਣੀ ਡਿਊਟੀ ਕੀਤੀ ਜਾ ਰਹੀ ਹੈ। ਅਸੀਂ ਪਹਿਲਾਂ ਵੀ ਕੀਤੀ, ਅਸੀਂ ਅੱਗੇ ਵੀ ਕਰਾਂਗੇ।
ਜਿਹੜੀ